ਪ੍ਰਧਾਨ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ? ਅੱਜ ਪੁਤਲਾ ਸਾੜਿਆ ਗਿਆ, ਕਿਹਦਾ ਪੁਤਲਾ?
ਮੈਂ ਅਸ਼ੋਕ ਬਾਲੇਲੀ, ਵਾਸੀ ਬਠਿੰਡਾ, ਜੋ ਰਾਤ ਹੀ ਲਾਲ ਕਿਲੇ ਦੇ ਉੱਤੇ ਐਡਾ ਵੱਡਾ ਇੱਕ ਬੰਬ ਬਲਾਸਟ ਕੀਤਾ ਗਿਆ ਹੈ, ਉਸ ਦੀ ਸਭ ਤੋਂ ਪਹਿਲਾਂ ਪੁਰਜ਼ੋਰ ਨਿੰਦਿਆ ਕਰਦਾ ਹਾਂ ਔਰ ਸਰਕਾਰ ਤੋਂ ਮੰਗ ਕਰਦਾ ਹਾਂ ਵੀ ਇਹੋ ਜਿਹੇ ਜਿਹੜੇ ਦੇਸ਼ ਧਰੋਹੀ ਸਾਡੇ ਦੇਸ਼ ਦੇ ਵਿੱਚ ਰਹਿ ਰਹੇ ਹੈ, ਵੀ ਉਹਨਾਂ ਨੂੰ ਕਦੋਂ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਇਹ ਬੜੀ ਹੀ ਮੰਦਭਾਗੀ ਗੱਲ ਹੈ ਵੀ ਇਸ ਘਟਨਾ ਨੂੰ ਜਿਹੜੇ ਅੰਜਾਮ ਦੇਣ ਵਾਲੇ ਲੋਕ ਨੇ, ਉਹ ਪੜ੍ਹੀ ਲਿਖੀ ਕਮਿਊਨਿਟੀ ਡਾਕਟਰੀ ਦੇ ਵਿੱਚੋਂ ਆ ਰਹੇ ਨੇ। ਅਸੀਂ ਲੋਕ ਜਿਹੜੇ ਅਸੀਂ ਦੁਕਾਨਦਾਰ ਹਾਂ ਜਾਂ ਅਸੀਂ ਵਪਾਰੀ ਹਾਂ, ਅਸੀਂ ਆਪਣੇ ਜਿਹੜੀ ਕਮਾਈ ਦੇ ਵਿੱਚੋਂ ਅਸੀਂ ਆਪਦਾ ਜਿਹੜਾ ਪੇ ਟੈਕਸ ਪੇ ਕਰਦੇ ਹਾਂ, ਉਹਦੇ ਰਾਹ ਨਾਲ ਇਹ ਲੋਕ ਜਿਹੜੇ ਪੜ੍ਹ ਪੜ੍ਹ ਕੇ ਆਪਣੀ ਡਾਕਟਰੀ ਕਰਦੇ ਆ ਔਰ ਡਾਕਟਰੀ ਕਰਨ ਤੋਂ ਬਾਅਦ ਇਹੋ ਜਿਹੇ ਕੰਮਾਂ ਨੂੰ ਅੰਜਾਮ ਦਿੰਦੇ ਆ। ਤਾਂ ਅਸੀਂ ਸੋਚਦੇ ਹਾਂ ਵੀ ਇਹੋ ਜਿਹੇ ਪੜ੍ਹੇ ਲਿਖੇ ਅਗਰ ਡਾਕਟਰ ਇਹੋ ਜਿਹਾ ਕੰਮ ਕਰਦੇ ਆ ਤਾਂ ਉਹ ਕਿਤੇ ਵੀ ਉਹਨਾਂ ਨੂੰ ਮਾਫ ਨਹੀਂ ਕੀਤਾ ਜਾਣਾ ਚਾਹੀਦਾ। ਉਹਨਾਂ ਦੇ ਜਿਹੜੀ ਬਣਦੀ ਕਾਰਵਾਈ ਹੈ, ਉਹ ਕਰਕੇ ਉਹਨਾਂ ਨੂੰ ਨੰਗਾ ਕਰਨਾ ਚਾਹੀਦਾ ਹੈ ਔਰ ਉਸ ਨੂੰ ਉਹਨਾਂ ਨੂੰ ਮੌ- ਲਿਆ ਕੇ ਚੌਂਕ ਦੇ ਵਿੱਚ ਉਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਹੈ। ਫੇਰ ਹੀ ਜਿਹੜੇ ਸਾਡੇ ਜਿਹੜੇ ਦੇਸ਼ ਦੇ ਉੱਤੇ ਲੋਕ ਮਰੇ ਨੇ, ਦਿੱਲੀ ਦੇ ਵਿੱਚ ਸਾਡੇ ਭਰਾ ਮਰੇ ਨੇ, ਸਾਡੀਆਂ ਭੈਣਾਂ ਮਰੀਆਂ, ਫੇਰ ਹੀ ਉਹਨਾਂ ਨੂੰ ਸੱਚੀ ਜਿਹੜੀ ਸ਼ਰਧਾਂਜਲੀ ਅਸੀਂ ਦੇ ਸਕਦੇ ਹਾਂ। ਉਹਨਾਂ ਨੂੰ ਛੇਤੀ ਤੋਂ ਛੇਤੀ ਜਿਹੜੀ ਹੈਗੀ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ।
ਪ੍ਰਧਾਨ ਜੀ, ਜਿਸ ਤਰ੍ਹਾਂ ਦਿੱਲੀ ਆਪਣੇ ਦੇਸ਼ ਦੀ ਰਾਜਧਾਨੀ ਹੈਗੀ ਆ, ਉੱਥੇ ਐਡਾ ਵੱਡਾ ਬਲਾਸਟ ਹੋ ਜਾਂਦਾ ਹੈਗਾ, ਤੁਹਾਨੂੰ ਨਹੀਂ ਲੱਗਦਾ ਉੱਥੇ ਪੁਲਿਸ ਦੀ ਨ- ਨਲਾਇਕੀ ਸਾਹਮਣੇ ਆਈ ਹੈ?
ਦੇਖੋ, ਇਹ ਅ, ਜਿਹੜੀਆਂ ਜਾਂਚ ਏਜੰਸੀਆਂ ਦਾ ਵਿਸ਼ਾ ਹੈਗਾ, ਜਾਂਚ ਏਜੰਸੀਆਂ ਰਾਤ ਦੀਆਂ ਲੱਗੀਆਂ ਹੋਈਆਂ। ਸਾਡੇ ਗ੍ਰਹਿ ਮੰਤਰੀ ਜੀ ਵੀ ਬਾਰ-ਬਾਰ ਮੀਟਿੰਗਾਂ ਕਰ ਰਹੇ ਆ, ਉੱਥੇ ਜਾ ਕੇ ਵੀ ਆਏ ਨੇ ਔਰ ਹਾਲਾਤਾਂ ਦੀ ਜਿਹੜੀ ਹੈ ਬ- ਬੜੀ ਨਜ਼ਦੀਕੀ ਦੇ ਨਾਲ ਜਿਹੜੀ ਹੈ ਗਹਿਨ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਅਗਰ ਕੋਈ ਕਮੀ ਵੀ ਪਾਈ ਗਈ ਹੈ ਤਾਂ ਅਸੀਂ ਕੇਂ- ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਛੇਤੀ ਤੋਂ ਛੇਤੀ ਇਸ ਦੇ ਕੰਮ ਦੇ ਵਿੱਚ ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਫਾਂਸੀ ਤੇ ਟੰਗਿਆ ਜਾਣਾ ਚਾਹੀਦਾ।
ਇਹਦੇ ਪਿੱਛੇ ਤੁਸੀਂ ਕੀ ਮੰਨਦੇ ਹੋ ਵੀ ਇਹ ਪਾਕਿਸਤਾਨ ਦੇ ਤੇ ਆਤੰਕਵਾਦੀ ਦਾ ਹੱਥ ਹੈ?
ਬਿਲਕੁਲ ਸੌ ਪਰਸੈਂਟ ਪਾਕਿਸਤਾਨ ਦੇ ਜਿਹੜੇ ਅ, ਅ, ਲੋਕ ਹੈ ਜਾਂ ਪਾਕਿਸਤਾਨ ਦੀਆਂ ਏਜੰਸੀਆਂ ਹੈ, ਜਿਹੜੇ ਆਤੰਕਵਾਦੀ ਆ ਪਾਕਿਸਤਾਨ ਦੇ, ਉਹਨਾਂ ਦਾ ਪੂਰਨ ਰੂਪ ਨਾਲ ਹੱਥ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਪੰਦਰਾਂ ਸਾਲਾਂ ਤੋਂ ਜਿਹੜਾ ਹੈਗਾ ਦੇਖ ਰਹੇ ਸੀ ਵੀ ਕੋਈ ਇਹੋ ਜਿਹੀ ਘਟਨਾ ਨਹੀਂ ਹੋ ਰਹੀ ਸੀ, ਵੀ ਉਹਨੂੰ ਸੋਚਦੇ ਸੀ ਵੀ ਇਹ ਦੇਸ਼ ਤਾਂ ਬੜੀ ਤਰੱਕੀਆਂ ਕਰ ਰਿਹਾ ਹੈ। ਉਹਨੂੰ ਤਰੱਕੀ ਨੂੰ ਨਾ ਦੇਖਦੇ ਹੋਏ ਇਹਨਾਂ ਦੀ ਤਾਂ ਇਹ ਲੋਕ ਜਿਹੜੇ ਆ ਸਾਡੀ ਤ- ਸਾਡੇ ਜਿਹੜੇ ਇਹਦੇ ਚ ਫੁੱਟ ਪਾਉਣ ਦੀ ਜਿਹੜੀ ਲੋਕਾਂ ਦੇ ਵਿੱਚ ਅ, ਡਰਾ ਦੇ ਅ, ਅ, ਮਾਹੌਲ ਨੂੰ ਪੈਦਾ ਕਰਨ ਲਈ ਇਹ ਜਿਹੜਾ ਕੀਤਾ ਗਿਆ।